ਇਹ ਚਾਰ ਇੱਕ ਦਾ ਮਸਾਲਾ ਰਲਾ ਲਈਏ ਚਾਚਾ ਜੀ, ਕੀ ਕਹਿੰਦੇ?
ਹੋਰ ਲਾ ਲਾ ਰਲਾ ਲੈ ਭਾਈਓ ਤੇ ਭੈਣੋ, ਇੱਕ ਬੋਰੀ ਦਾ ਰਲਾਈ, ਵੱਧ ਨਾ ਰਲਾਈ, ਫਿਰ ਸੁੱਕ ਜਾਂਦਾ।
ਉਹ ਮੈਂ ਕਹਿੰਦਾ ਦੋ ਬੋਰੀਆਂ ਦਾ ਇਕੱਠਾ ਹੀ ਰਲਾ ਲੈਂਦੇ ਆ ਚਾਚਾ, ਕਿਹੜਾ ਵਾਰੀ ਵਾਰੀ ਖੇਬੜੂ ਯਾਰ।
ਓਏ ਚਲੋ ਫੇਰ ਰਲਾ ਲਈ ਮਸਾਲਾ, ਚਾਹ ਚੂ ਬਣਾਓ ਯਾਰ, ਚਾਹ ਦਾ ਟਾਈਮ ਹੋਇਆ ਪਿਆ।
ਓਏ ਚਾਹ ਤਾਂ ਮੈਂ ਬਣਾਉਣਾ ਯਾਰ ਸੁੱਕਿਆ, ਮਸਾਲਾ ਤਾਂ ਚੰਨੀ ਬਣਾ ਲੈਂਦਾ। ਚੰਨੀ ਨੂੰ ਚੰਨੀ ਬਣਾ ਲਾ, ਬਣਾ ਲਾ ਮਸਾਲਾ, ਚਾਹ ਮੈਂ ਹੁਣ ਬਣਾ ਦਿੰਨਾ।
ਓਏ ਪੱਤੀ ਘੱਟ ਪਾਇਆ ਕਰੋ, ਦੁੱਧ ਦੱਧ ਵੀ ਗਾਲ ਲਿਆ ਕਰੋ ਵਿੱਚ ਮਾੜਾ ਮੋਟਾ, ਕਾਲੀ ਜਿਹੀ ਚਾਹ ਪਲਾ ਕੇ ਮੈਨੂੰ ਕਬਜੀ ਕਰ ਦਿੰਦੇ ਯਾਰ। ਓਏ ਪੱਤੀ ਤਾਂ ਤੇਜੀ ਠੀਕ ਰਹਿੰਦੀ ਐ ਭਾਈਓ ਤੇ ਭੈਣੋ, ਅੱਖ ਖੜੀ ਰਹਿੰਦੀ ਐ।
ਓਏ ਓਏ ਸਮਰ ਚ ਤਾਂ ਅੱਖ ਕਢਾ ਕੇ ਲੈਣਾ ਵੀ ਕੀ ਆ ਚਾਚਾ? ਓਏ ਕਿੰਨਾ ਕੁ ਪਾਣੀ ਪਾਵਾਂ ਦੱਸੋ ਫਿਰ ਯਾਰ, ਨਾਲੇ ਪਤੀਲਾ ਬਾਲਾ ਵੱਡਾ, ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਆਉਂਦਾ ਯਾਰ ਇਹਦਾ।
ਓਏ ਬਣਾ ਲਾ ਯਾਰ ਤੂੰ ਜਿੰਨੀ ਬਣਾਉਣੀ ਐ।
ਓਏ ਚਾਹ ਤਾਂ ਮੈਂ ਵੀ ਪੀਣੀ ਆ ਭਰਾਵੋ, ਲਾਚੀ ਲੁੱਚੀ ਪਾ ਲੋ, ਮੈਂ ਵੀ ਆ ਗਿਆ ਹੈਗਾ ਚਾਹ ਪੀਣ ਵਾਸਤੇ ਤੁਹਾਡੇ ਕੋਲੇ।
ਓਏ ਬੱਚਿਆ ਲਈ ਜੀ ਦਿਆ, ਪਿੱਛੇ ਨੂੰ ਹੋ ਜਾ ਕੰਧ ਤੋਂ, ਐਵੇਂ ਪੈਰ ਧਰੀ ਜਾਂਦਾ। ਹਜੇ ਤਾਜੀ ਤਾਜੀ ਬਣਾਈ ਆ, ਹਜੇ ਤਾਂ ਮਸਾਲਾ ਵੀ ਨਹੀਂ ਪੱਕਿਆ, ਹਿਲਾ ਕੇ ਰੱਖ ਦੇਂਗਾ। ਚੱਲ ਪਿੱਛੇ ਹੋ ਜਾ।